ਬਹੁਤ ਹੀ ਪਿਆਰੇ ਵਿਦਿਆਰਥੀਓ, ਜਿੱਥੇ ਤੁਸੀਂ ਵੱਖ-ਵੱਖ ਵੀਡੀਓ ਰਾਹੀਂ Punjabi calligraphy ਅਤੇ English calligraphy ਮੇਰੇ ਚੈਨਲ ਤੋਂ ਸਿੱਖ ਰਹੇ ਹੋ, ਅੱਜ ਤੁਹਾਨੂੰ ਕਲਮ ਨਾਲ ਪੰਜਾਬੀ ਦੇ ਅੱਖਰ ਕਿਸ ਤਰ੍ਹਾਂ ਲਿਖਣੇ ਆ, ਉਹ ਦੱਸਣ ਜਾ ਰਿਹਾ। ਇਹ ਕਲਮ ਹੈ, ਇਹ ਢੱਕਣ ਦੇ ਵਿੱਚ ਸਿਆਹੀ ਪਾਈ ਹੋਈ ਹੈ, ਇਹਨੂੰ ਕੌਲੀ 'ਚ ਰੱਖਣਾ ਹੈ। ਚੇਅਰ ਤੇ ਵੀ ਬੈਠ ਸਕਦੇ ਹੋ, ਪਰ ਮੈਂ ਕਹੂੰਗਾ ਕੋਈ ਥੱਲੇ ਪੰਥੀ ਮਾਰ ਕੇ ਬੈਠੋ ਤੇ ਸੱਜੇ ਪਾਸੇ ਸਿਆਹੀ ਰੱਖੋ ਤਾਂ ਹੋਰ ਵੀ ਵਧੀਆ। ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਪੰਜਾਬੀ ਦੇ ਅੱਖਰ। ਕਲਮ ਨੂੰ ਅਸੀਂ ਵਾਰ-ਵਾਰ ਢੱਕਣ ਦੇ ਵਿੱਚ ਲਾਵਾਂਗੇ, ਉਸ ਤੋਂ ਬਾਅਦ ਕਲਮ ਨੂੰ ਸਾਫ਼ ਵੀ ਕਰਨਾ ਨਾਲ-ਨਾਲ। ਇਹਦੇ ਵਿੱਚ ਇਹ ਧਿਆਨ ਰੱਖਣਾ ਹੈ, ਸਾਰੇ ਅੱਖਰ ਦੀਆਂ ਜਿਹੜੀਆਂ ਲਾਈਨਾਂ ਹੈ ਉਹਨਾਂ ਦੀ ਮੋਟਾਈ ਲਗਭਗ ਇੱਕੋ ਜਿਹੀ ਹੋਊ। ਇਹ ਨਹੀਂ ਹੈ ਵੀ ਕਿਤੋਂ ਪਤਲਾ ਕਿਤੋਂ ਮੋਟਾ ਅੱਖਰ ਹੋਵੇ। ਅੱਗੇ ਬਣਾਉਣ ਜਾ ਰਹੇ ਹਾਂ ਅਸੀਂ ਸੱਸਾ। ਸੱਸੇ ਦੀ ਇੱਕ ਲੈਗ ਹੈ ਜਿਹੜੀ ਉਹ ਬਿਲਕੁਲ ਥੋੜ੍ਹੀ ਜਿਹੀ ਗੋਲਾਈ ਦੇਣੀ ਹੈ, ਇਹ 'ਚ ਸੁਰਾਖ ਨਹੀਂ ਰੱਖਾਂਗੇ। ਇਹ ਹੋ ਗਏ ਊੜੇ ਤੋਂ ਹਾਹਾ ਤੱਕ। ਅਗਲੇ ਹੈ ਕੱਕਾ ਤੋਂ।
ਜਿੱਥੋਂ ਵੀ ਕੋਈ ਲਾਈਨ ਪਤਲੀ ਲੱਗਦੀ ਹੈ, ਤੁਸੀਂ ਬਾਅਦ 'ਚ ਉਸਨੂੰ ਮੋਟਾਈ ਦੇ ਸਕਦੇ ਹੋ। ਕਲਮ ਵਾਸਤੇ ਤੁਹਾਨੂੰ ਪ੍ਰੈਕਟਿਸ ਬਹੁਤ ਜ਼ਿਆਦਾ ਕਰਨੀ ਪੈਣੀ ਹੈ। ਪਹਿਲੇ ਦਿਨ ਕੋਈ ਕਾਗਜ਼ ਖਰਾਬ ਹੋ ਸਕਦਾ ਹੈ, ਦੂਜੇ ਦਿਨ ਵੀ ਖਰਾਬ ਹੋ ਸਕਦਾ ਹੈ, ਪਰ ਜੇ ਤੁਸੀਂ ਸਿੱਖਣਾ ਹੈ, ਤੁਹਾਨੂੰ ਲਗਾਤਾਰ ਕਲਮ ਦੇ ਨਾਲ ਲਿਖਣਾ ਪੈਣਾ ਹੈ। ਜ਼ਿਆਦਾਤਰ ਬੱਚੇ ਹੈ, ਉਹ ਛੱਡ ਜਾਂਦੇ ਆ ਵਿਚਕਾਰੋਂ, ਕਿਉਂਕਿ ਪਹਿਲੇ ਦਿਨ ਖਰਾਬ ਹੋਇਆ ਕਾਗਜ਼, ਦੂਜੇ ਦਿਨ ਖਰਾਬ ਹੋਏ ਅੱਖਰ, ਤੀਜੇ ਦਿਨ ਹੋ ਗਏ, ਫਿਰ ਘਬਰਾ ਕੇ ਉਹ ਬਿਲਕੁਲ ਹੀ ਕਲਮ ਨਾਲ ਲਿਖਣਾ ਛੱਡ ਜਾਂਦੇ ਆ। ਪਰ ਜਿਹਨੇ ਸਿੱਖਣਾ ਹੈ, ਉਹ ਲਗਾਤਾਰ ਲੱਗੇ ਰਹੋ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੁੰਦੀ ਕਿ ਤੁਹਾਨੂੰ ਨਾ ਆਵੇ। ਅੱਗੇ ਪਾਉਣ ਜਾ ਰਹੇ ਹਾਂ ਘੱਗਾ। ਅੱਗੇ ਹੈ ਛੱਛਾ। ਇਹ 'ਚ ਕਲਮ ਘੁਮਾਉਣੀ ਪੈਂਦੀ ਹੈ। ਜਿਵੇਂ ਹੁਣ ਆਹ ਦੇਖੋ, ਮੈਂ ਸਿੱਧੀ ਲਿਆ ਰਿਹਾ ਤਾਂ ਇਸ ਤਰ੍ਹਾਂ ਸਿੱਧੀ ਆਊ ਕਲਮ। ਜਦੋਂ ਲਾਈਨ ਟੇਢੀ ਹੋਵੇ ਤਾਂ ਕਲਮ ਨੂੰ ਮੈਂ ਇੱਦਾਂ ਘੁਮਾਇਆ, ਜਦੋਂ ਥੱਲੇ ਨੂੰ ਆਉਣੀ ਹੈ ਤਾਂ ਇਸ ਤਰ੍ਹਾਂ। ਇਹੀ ਇਹਦੇ ਵਿੱਚ ਮੇਨ ਚੀਜ਼, ਕਲਮ ਘੁਮਾਉਣੀ ਆ ਗਈ ਤਾਂ ਤੁਹਾਨੂੰ ਪੰਜਾਬੀ ਦੇ ਅੱਖਰ ਹੈ ਜਿਹੜੇ ਉਹ ਆਸਾਨ ਹੋ ਜਾਣਗੇ।
ਝੱਜੇ ਵਾਸਤੇ ਤੁਸੀਂ ਪਹਿਲਾਂ ਯੂ ਬਣਾਓ, ਥੱਲੇ 2 ਦਾ ਅੰਕ ਲਿਖ ਦਿਓ ਜਿਵੇਂ ਗੁਰਬਾਣੀ 'ਚ ਹੁੰਦਾ। ਆਹ ਕੁੰਡੀ ਵਿਚਾਲੇ ਆਉਣੀ ਹੈ। ਪਹਿਲਾਂ ਵਾਵਾ ਪਾ ਦਿਓ। ਅੱਗੇ ਹੈ ਟੈਂਕੇ ਵਾਲੀ ਲਾਈਨ। ਕਲਮ ਨੂੰ ਧਿਆਨ ਨਾਲ ਦੇਖੋ। ਮੈਂ ਕਿੱਧਰ ਨੂੰ ਘੁਮਾ ਰਿਹਾ, ਸਿੱਧੀ ਥੱਲੇ ਨੂੰ ਆ ਰਹੀ ਹੈ ਤਾਂ ਕਲਮ ਕਿੱਧਰ ਨੂੰ ਜਾ ਰਹੀ ਹੈ, ਇਸ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਜਲਦੀ ਆਉਣ ਲੱਗ ਜਾਏਗੀ। ਡੱਡੇ ਦੀ ਜਿਹੜੀ ਕੁੰਡੀ ਹੈ ਨਾ, ਉਹਨੂੰ ਐ ਪੂਰੀ ਲਾਉਣੀ ਹੁੰਦੀ ਹੈ। ਜ਼ਿਆਦਾਤਰ ਬੱਚੇ ਆਹ ਜਿਹੜੀ ਕੁੰਡੀ ਬਣਾਉਂਦੇ ਆ, ਉਹ ਬਹੁਤ ਛੋਟੀ ਰੱਖ ਦਿੰਦੇ ਆ। ਅੱਗੇ ਹੈ ਢੱਡਾ। ਪਹਿਲਾਂ ਦੱਦਾ ਬਣਾ ਲਓ। ਢੱਡਾ ਬਣ ਗਿਆ। ਨਾਣੇ ਵਾਸਤੇ ਪਹਿਲਾਂ ਤਿੰਨ ਲਾਈਨਾਂ। ਅੱਗੇ ਹੈ ਤੱਤੇ ਵਾਲੀ ਲਾਈਨ।
ਅਤੇ ਜਿਹੜੀ ਉੱਪਰ ਲੈਣਾ ਇਹ ਤਿੱਖੀ ਆਉਂਦੀ ਹੈ ਥੋੜ੍ਹੀ ਜਿਹੀ। ਅੱਧਾ। ਊੜੇ ਤੋਂ ਲੈ ਕੇ ਆਪਾਂ ਇੱਕ ਵਾਰ ਨੰਨੇ ਤੱਕ ਲਿਖੇ। ਤਾਂ ਦੇਖੋ ਪੱਪਾ, ਜਈਆ। ਦੋ ਲਾਈਨਾਂ ਇਹ ਹੋ ਗਈਆਂ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਈਆ, ਰਾਲਾ, ਲੱਲਾ, ਬਾਬਾ, ਰਾੜਾ। ਅਸੀਂ ਇਸ ਵੀਡੀਓ 'ਚ ਊੜੇ ਤੋਂ ਲੈ ਕੇ ਇਹ ਹੈ, ਇਹ ਸਾਰੇ ਅੱਖਰ ਨੰਨੇ ਤੱਕ।
ਇਹ ਊੜੇ ਤੋਂ। ਹਰ ਇੱਕ ਅੱਖਰ ਦੀ ਜੋ ਸ਼ੇਪ ਹੈ, ਉਹ ਤੁਹਾਡੇ ਦਿਮਾਗ ਦੇ ਵਿੱਚ ਸੈੱਟ ਹੋਣੀ ਚਾਹੀਦੀ ਹੈ। ਉਹਦੀ ਸ਼ੇਪ ਆਪਣੇ ਦਿਮਾਗ 'ਚ ਬਿਠਾਓ ਤੇ ਲਗਾਤਾਰ ਪ੍ਰੈਕਟਿਸ ਕਰੋਗੇ, ਲਗਾਤਾਰ ਪ੍ਰੈਕਟਿਸ ਕਰੋਗੇ, ਕੁਝ ਵੀ ਚੀਜ਼, ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ। ਪਰ ਜਦੋਂ ਸਿੱਖ ਗਏ, ਇਹ ਕਲਮ ਨਾਲ ਲਿਖਿਆ ਇਸ ਤਰ੍ਹਾਂ ਲੱਗਿਆ ਕਰੂ ਕਿ ਜਿਵੇਂ ਕੰਪਿਊਟਰ ਪ੍ਰਿੰਟ ਹੁੰਦਾ। ਉਮੀਦ ਹੈ ਕਿ ਤੁਸੀਂ ਲਗਾਤਾਰ ਪ੍ਰੈਕਟਿਸ ਕਰਦੇ ਰਹੋਗੇ। ਬਹੁਤ ਬਹੁਤ ਧੰਨਵਾਦ।